ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਆਪਾਂ ਕੱਲ ਸਟੋਰੀ ਕਰ ਰਹੇ ਸੀ ਜੜਭਰਤ ਰਿਸ਼ੀ ਦੀ। ਪਹਿਲਾਂ ਜੋ ਰਾਜਾ ਸੀ, ਜਿਸ ਦੇ ਨਾਮ ਤੇ ਭਾਰਤ ਦਾ ਨਾਮ ਪਿਆ, ਤੇ ਬਹੁਤ ਪੁੰਨੀ ਧਰਮੀ ਰਾਜਾ ਸੀ। ਇਸਨੇ ਬਹੁਤ ਚੰਗਾ ਰਾਜ ਕਮਾਇਆ। ਫਿਰ ਜੰਗਲਾਂ ਵਿੱਚ ਜਾ ਕੇ ਭਗਤੀ ਕਰਨ ਲੱਗਿਆ। ਨਦੀ ਦੇ ਕਿਨਾਰੇ ਕੁਟੀਆ ਬਣਾ ਕੇ ਰਹਿੰਦਾ ਸੀ ਤੇ ਨਦੀ ਵਿੱਚੋਂ ਇਸ਼ਨਾਨ ਕਰਕੇ ਇੱਕ ਦਿਨ ਇਹ ਬੈਠਾ ਹੋਇਆ ਸੀ, ਭਗਤੀ ਕਰਨ ਲੱਗਿਆ ਸੀ, ਤਾਂ ਇਹਨੇ ਦੇਖਿਆ ਕਿ ਇੱਕ ਹਿਰਨੀ ਜਿਹੜੀ ਗਰਭਵਤੀ ਸੀ, ਬੱਚਾ ਹੋਣ ਵਾਲਾ ਸੀ ਉਸਦੇ, ਤੇ ਉਹ ਪਾਣੀ ਪੀਣ ਲੱਗੀ ਆ ਕੇ, ਤੇ ਪਿੱਛੋਂ ਸ਼ੇਰ ਨੇ ਜ਼ੋਰ ਦੀ ਗਰਜ ਮਾਰੀ, ਧਾੜ ਮਾਰੀ, ਜਿਸ ਤੋਂ ਡਰ ਕੇ ਹਿਰਨੀ ਨੇ ਬਹੁਤ ਜ਼ੋਰ ਦੀ ਛਲਾਂਗ ਲਗਾਈ ਤੇ ਉਹਦਾ ਬੱਚਾ ਪੈਦਾ ਹੋ ਕੇ ਪਾਣੀ ਦੇ ਵਿੱਚ ਗਿਰ ਗਿਆ ਤੇ ਹਿਰਨੀ ਵੀ ਪਰਲੇ ਪਾਰ ਜਾ ਕੇ ਡਿੱਗੀ ਤੇ ਮਰ ਗਈ। ਤੇ ਰਿਸ਼ੀ ਨੂੰ ਬਹੁਤ ਤਰਸ ਆਇਆ ਕਿ ਛੋਟਾ ਜਿਹਾ ਬੱਚਾ ਵਿਚਾਰਾ, ਇਹਦੀ ਮਾਂ ਵੀ ਮਰ ਗਈ। ਉਸ ਨੇ ਹਿਰਨ ਦੇ ਬੱਚੇ ਨੂੰ ਪਾਲਿਆ ਤੇ ਹਰ ਵਕਤ ਉਹਦਾ ਧਿਆਨ ਹਿਰਨ ਦੇ ਬੱਚੇ ਵੱਲ ਰਹਿਣ ਲੱਗਿਆ ਕਿ ਛੋਟਾ ਜਿਹਾ ਹੈ, ਹੁਣ ਜੰਗਲ 'ਚ ਜਾਊਗਾ ਤਾਂ ਫਿਰ ਇਹਨੂੰ ਕੋਈ ਸ਼ੇਰ ਨਾ ਫੜ ਲਵੇ, ਕੋਈ ਕਿਤੇ ਗੁੰਮ ਨਾ ਹੋ ਜੇ। ਤੇ ਭਗਤੀ ਵੱਲੋਂ ਧਿਆਨ ਹਟ ਕੇ ਜਿਹੜਾ ਰਾਜਾ ਸਾਰਾ ਆਪਣਾ ਰਾਜ ਭਾਗ ਛੱਡ ਕੇ, ਮਹਿਲ ਮਾੜੀਆਂ, ਆਪਣੀਆਂ ਰਾਣੀਆਂ, ਰਾਜਕੁਮਾਰ ਛੱਡ ਕੇ ਆਇਆ ਸੀ, ਉਸ ਨੂੰ ਮੋਹ ਨੇ ਜਕੜ ਲਿਆ, ਹਿਰਨ ਦੇ ਬੱਚੇ ਦੇ ਮੋਹ ਨੇ। ਦਇਆ ਕਰਨੀ ਤਾਂ ਠੀਕ ਸੀ, ਪਰ ਉਸ ਤੋਂ ਬਾਅਦ ਉਹਦਾ ਸਾਰਾ ਸਮਾਂ ਹੀ ਹਿਰਨ ਦੇ ਬੱਚੇ ਦੇ ਵੱਲ ਹੀ ਕੇਂਦਰਿਤ ਹੋ ਗਿਆ ਤੇ ਪਰਮਾਤਮਾ ਦੀ ਯਾਦ ਘਟਦੀ ਘਟਦੀ ਘਟੀ ਗਈ, ਕਿਉਂਕਿ ਆਲ ਦਾ ਟਾਈਮ ਸੌਂਦੇ ਜਾਗਦੇ ਉਹ ਬੱਚੇ ਨੂੰ ਵੀ ਆਪਣੇ ਨਾਲ ਲੈ ਕੇ ਸੌਂਦਾ ਸੀ ਤੇ ਉਹਨੂੰ ਮੋਹ ਪੈ ਗਿਆ ਉਹਦੇ ਨਾਲ। ਅਟੈਚਮੈਂਟ ਤਾਂ ਫਿਰ ਮਾੜੀ ਹੈ ਨਾ, ਚਾਹੇ ਕਿਸੇ ਚੀਜ਼ ਨਾਲ ਵੀ ਹੋਵੇ। ਫਿਰ ਜਦੋਂ ਰਿਸ਼ੀ ਦਾ ਅੰਤ ਸਮਾਂ ਆਇਆ ਤਾਂ ਉਹ ਹਿਰਨ ਦਾ ਬੱਚਾ ਉਹਦੇ ਕੋਲ ਨਹੀਂ ਸੀ। ਉਹਨੂੰ ਇਹੀ ਫਿਕਰ ਲੱਗਿਆ ਰਿਹਾ ਅੰਤਲੇ ਸਵਾਸਾਂ ਤੱਕ, ਪਤਾ ਨਹੀਂ ਕਿੱਥੇ ਚਲਿਆ ਗਿਆ, ਜੰਗਲ 'ਚ ਉਹਨੂੰ ਕੋਈ ਮਾਰ ਦੂਗਾ, ਉਹਦੀ ਕੌਣ ਕੇਅਰ ਕਰੂਗਾ। ਤੇ ਉਸ ਦੇ ਖਿਆਲਾਂ ਦੇ ਵਿੱਚ ਹੀ ਉਸ ਦੇ ਸਵਾਸ ਨਿਕਲ ਗਏ। ਇਸ ਕਰਕੇ ਉਸਨੂੰ ਹਿਰਨ ਦੀ ਜੂਨੀ ਪੈਣਾ ਪਿਆ। ਪਰ ਉਸ ਨੂੰ ਸਾਰਾ ਕੁਝ ਯਾਦ ਸੀ, ਪਿਛਲੀ ਭਗਤੀ ਆਪਣੀ ਤੇ ਆਪਣੀ ਗਲਤੀ, ਕਿ ਮੈਂ ਇੰਨਾ ਇੰਨਾ ਉੱਚਾ ਸਥਾਨ ਪ੍ਰਾਪਤ ਕਰਕੇ, ਪਹਿਲਾਂ ਤਾਂ ਮਨੁੱਖਾ ਜੀਵਨ ਮਿਲਿਆ, ਫਿਰ ਮੈਂ ਰਾਜਾ ਬਣਿਆ, ਫਿਰ ਮੈਂ ਸਾਧੂ ਬਣਿਆ, ਫਿਰ ਮੈਂ ਇੰਨੀ ਭਗਤੀ ਕੀਤੀ, ਪਰ ਇੱਕ ਅਟੈਚਮੈਂਟ ਕਰਕੇ, ਕਿਉਂਕਿ ਪੰਜ ਵਿਕਾਰਾਂ ਦੇ ਵਿੱਚੋਂ ਹੈ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਮੋਹ ਵੀ ਇਹਨਾਂ ਦੇ ਵਿੱਚੋਂ ਆਪਾਂ ਨੂੰ ਕੋਈ ਵੀ ਵਿਕਾਰ ਆਪਾਂ ਨੂੰ ਫੜ ਲਵੇ ਤਾਂ ਆਪਣਾ ਜੀਵਨ ਬਰਬਾਦ ਕਰ ਦਿੰਦਾ ਹੈ। ਭਾਵੇਂ ਉਹਨੇ ਚੰਗੀ ਭਾਵਨਾ ਨਾਲ ਕੀਤਾ ਸੀ, ਪਰ ਫਿਰ ਵੀ ਉਸਨੂੰ ਹਿਰਨ ਦੀ ਜੂਨੀ 'ਚ ਪੈਣਾ ਪਿਆ। ਤੇ ਔਨ the other hand ਜਿਹੜਾ ਹਿਰਨ ਸੀ, ਜਿਹੜਾ ਹਿਰਨ ਦਾ ਬੱਚਾ ਸੀ, ਕਿਉਂਕਿ ਉਹਨੇ ਸਾਧੂ ਦੀ ਸੰਗਤ ਕੀਤੀ ਸੀ, ਉਹਨੂੰ ਹਰ ਵਕਤ ਉਹ ਆਪਣੇ ਨਾਲ ਲਾ ਕੇ ਰੱਖਦੇ ਸੀ, ਉਸਨੂੰ ਖਵਾਉਂਦੇ ਪਿਆਉਂਦੇ ਸੀ, ਕੂਲਾ ਕੂਲਾ ਘਾਹ ਚਰਾਉਂਦੇ ਸੀ। ਫਿਰ ਹਰ ਵੇਲੇ ਜਦੋਂ ਜਦੋਂ ਸਿਮਰਨ ਕਰਦੇ ਸੀ ਤਾਂ ਹਿਰਨ ਦੇ ਬੱਚੇ ਦੇ ਕੰਨਾਂ 'ਚ ਵੀ ਪੈਂਦਾ ਸੀ। ਸੋ ਇਸ ਕਰਕੇ ਉਹਦੀ ਇੰਨੀ ਸ਼ੁਭ ਗਤੀ ਹੋ ਗਈ ਕਿ ਉਹ ਜਾਨਵਰ ਦੀ ਜੂਨ ਤੋਂ ਉਹ ਮਨੁੱਖ ਬਣ ਗਿਆ ਤੇ ਉਸ ਤੋਂ ਵੀ ਵੱਡੀ ਗੱਲ ਕਿ ਰਾਜਾ ਬਣ ਗਿਆ।
ਰਾਜਾ ਵੀ ਉਸੇ ਰਾਜ ਦਾ ਜਿੱਥੇ ਪਹਿਲਾਂ ਇਹ ਭਰਤ ਰਾਜ ਕਰਦਾ ਸੀ। ਸੋ ਪ੍ਰਮਾਤਮਾ ਦੇ ਚੋਜ ਨਿਆਰੇ ਹਨ। ਸੰਗਤ ਤੇ ਕੁਸੰਗਤ ਦਾ ਅਸਰ ਆਪਾਂ ਨੂੰ ਦੱਸਿਆ ਹੈ ਕਿ ਜੇ ਆਪਾਂ ਸਾਧੂਆਂ ਦੀ ਸੰਗਤ ਕਰੀਏ ਤਾਂ ਉਹਦੇ ਨਾਲ ਕਿੱਥੇ ਤੋਂ ਕਿੱਥੇ ਬੰਦਾ ਪਹੁੰਚ ਜਾਂਦਾ ਹੈ, ਤੇ ਕਈ ਵਾਰੀ ਬਹੁਤ ਉੱਪਰ ਪਹੁੰਚ ਕੇ ਵੀ ਛੋਟੀ ਜਿਹੀ ਗਲਤੀ ਨਾਲ ਬੰਦਾ ਥੱਲੇ ਡਿੱਗ ਜਾਂਦਾ ਹੈ। ਸੋ ਮਹਾਰਾਜ ਸਾਹਿਬ ਜੀ ਬਾਣੀ 'ਚ ਫਰਮਾਉਂਦੇ ਹਨ ਕਿ ਪੌੜੀ ਛੁੜਕੀ ਫਿਰ ਹੱਥ ਨਾ ਆਵੇ, ਅਹਿਲਾ ਜਨਮ ਗਵਾਇਆ। ਬਹੁਤ ਸਾਵਧਾਨੀ ਦੀ ਜ਼ਰੂਰਤ ਹੈ, ਕਿਉਂਕਿ ਇਹ ਜਿਹੜਾ ਮਾਰਗ ਹੀ ਐਸਾ ਹੈ, ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਸੋ ਇਸ ਕਰਕੇ ਬਿਲਕੁਲ ਇੱਕ ਹੀ ਪੁਆਇੰਟ ਤੇ ਫੋਕਸ ਕਰਕੇ ਪ੍ਰਮਾਤਮਾ ਵੱਲ ਹੀ ਰਹਿਣਾ ਚਾਹੀਦਾ ਹੈ। ਦੁਨੀਆ ਦੀਆਂ ਕਿਸੇ ਵੀ ਅਟੈਚਮੈਂਟਸ ਦੇ ਵਿੱਚ ਜਾਂ ਮੋਹ ਮਾਇਆ ਵਿੱਚ ਨਹੀਂ ਫਸਣਾ ਚਾਹੀਦਾ। ਸੋ ਜਦੋਂ ਫਿਰ ਇਸ ਦਾ ਹਿਰਨ ਦਾ ਜਨਮ ਹੋਇਆ, ਇਸ ਨੂੰ ਯਾਦ ਸੀ ਕਿਉਂਕਿ ਸਾਰਾ ਕੁਛ। ਇਹ ਹਿਰਨ ਜੂਨੀ ਦੇ ਵਿੱਚ ਵੀ ਸਾਧੂਆਂ ਵਾਂਗੂ ਹੀ ਰਹਿੰਦਾ ਰਿਹਾ। ਉਸੇ ਨਦੀ ਦੇ ਕਿਨਾਰੇ ਇਹ ਨਦੀ 'ਚ ਇਸ਼ਨਾਨ ਕਰਦਾ ਹੁੰਦਾ ਸੀ। ਫਿਰ ਨਦੀ ਦੇ ਵਿੱਚ ਖੜ੍ਹ ਕੇ ਜਿਵੇਂ ਰਿਸ਼ੀ ਭਗਤੀ ਕਰਦਾ ਸੀ, ਤਾਂ ਅੱਧੇ ਪਾਣੀ ਦੇ ਵਿੱਚ ਖੜ੍ਹ ਕੇ ਇਹ ਹਮੇਸ਼ਾ ਆਪਣੀ ਲਿਵ ਪਰਮਾਤਮਾ ਨਾਲ ਜੋੜੀ ਰੱਖਦਾ ਸੀ, ਭਾਵੇਂ ਬੋਲ ਨਹੀਂ ਸਕਦਾ ਸੀ। ਤੇ ਫਿਰ ਹਰੇ ਹਰਾ ਘਾਹ ਚਰਨ ਦੀ ਬਜਾਏ ਇਹ ਸੁੱਕੇ ਹੋਏ ਪੱਤੇ, ਡਿੱਗੇ ਹੋਏ ਪੱਤੇ ਖਾਂਦਾ ਸੀ ਕਿ ਮੈਂ ਹੁਣ ਨਹੀਂ ਆਪਣੇ ਚਿੱਤ ਨੂੰ ਕਿਸੇ ਪਾਸੇ ਜਾਣ ਦੇਣਾ, ਮੇਰਾ ਇੱਕ ਜਨਮ ਤਾਂ ਬਰਬਾਦ ਹੋ ਗਿਆ, ਪਰ ਹੁਣ ਮੈਂ ਬਿਲਕੁਲ ਪਰਮੇਸ਼ਰ ਵੱਲ ਹੀ ਧਿਆਨ ਦੇਣਾ। ਖਾਣ ਪੀਣ ਵੱਲੋਂ ਵੀ ਬਿਲਕੁਲ ਉਹ ਆਪਣੇ ਵੱਲੋਂ ਕੇਅਰਲੈਸ ਸੀ। ਤੇ ਇਸ ਤਰ੍ਹਾਂ ਦਾ ਜੀਵਨ ਬਤੀਤ ਕਰਕੇ ਤੇ ਫਿਰ ਜਿਹੜਾ ਹਿਰਨ ਦੀ ਜੂਨੀ ਤੋਂ ਵੀ ਇਹਨੂੰ ਛੁਟਕਾਰਾ ਮਿਲ ਗਿਆ, ਜਦੋਂ ਇਹ ਪਾਣੀ ਦੇ ਵਿੱਚ ਇਹਨੇ ਸਮਾਧੀ ਲੈ ਲਈ ਹਿਰਨ ਦੀ ਜੂਨੀ 'ਚ, ਜਦੋਂ ਇਹਦਾ ਅੰਤ ਸਮਾਂ ਆਇਆ। ਹੁਣ ਕਿਉਂਕਿ ਚਾਹੇ ਜਾਨਵਰ ਸੀ ਪਰ ਇਹਨੇ ਇਹ ਭਗਤੀ ਕਰ ਰਿਹਾ ਸੀ ਤੇ ਇਸ ਦਾ ਅੰਤ ਸਮੇਂ ਪ੍ਰਮਾਤਮਾ ਨੂੰ ਯਾਦ ਕਰ ਰਿਹਾ ਸੀ। ਪਵਿੱਤਰ ਨਦੀ ਦੇ ਵਿੱਚ ਇਸ਼ਨਾਨ ਕਰਦੇ ਕਰਦੇ ਨੇ ਸਵਾਸ ਤਿਆਗੇ ਸੀ। ਇਸ ਕਰਕੇ ਇਸ ਨੂੰ ਇੰਨੀ ਵੱਡੀ ਪਦਵੀ ਪ੍ਰਾਪਤ ਹੋਈ ਕਿ ਇਹ ਅਗਲੇ ਜਨਮ ਦੇ ਵਿੱਚ ਇਹ ਰਾਜਾ ਬਣ ਗਿਆ। ਤੇ ਇਹ ਰਾਜਾ ਵੀ, ਇਹਦੇ ਵਿੱਚ ਵੀ ਬੜੇ ਸ਼ੁਭ ਸੰਸਕਾਰ ਸੀ, ਕਿਉਂਕਿ ਇਹਨੇ ਸਾਧੂ ਦੀ ਸੰਗਤ ਕੀਤੀ ਸੀ, ਭਾਵੇਂ ਹਿਰਨ ਸੀ ਪਹਿਲਾਂ ਤਾਂ, ਪਰ ਇਸ ਦੀ ਖਿੱਚ ਬੜੀ ਰਹਿੰਦੀ ਸੀ ਕਿ ਇਹ ਵੱਡੇ ਵੱਡੇ ਰਿਸ਼ੀਆਂ ਮੁਨੀਆਂ ਕੋਲੇ ਜਾ ਕੇ ਸਿੱਖਿਆ ਪ੍ਰਾਪਤ ਕਰ ਰਹਿੰਦਾ ਸੀ ਤੇ ਸਾਧੂ ਸੰਤਾਂ ਨੂੰ ਆਪਣੇ ਮਹਿਲਾਂ 'ਚ ਬੁਲਾ ਕੇ ਉਹਨਾਂ ਦੀ ਵੀ ਬੜੀ ਸੇਵਾ ਕਰਦਾ ਹੁੰਦਾ ਸੀ। ਪਰ ਇਸ ਨੂੰ ਤਾਂ ਆਪਣਾ ਪਿਛਲਾ ਜਨਮ ਬਿਲਕੁਲ ਯਾਦ ਨਹੀਂ ਸੀ। ਉਹ ਜਿਹੜਾ ਰਿਸ਼ੀ ਸੀ ਉਸ ਨੂੰ ਬਿਲਕੁਲ ਯਾਦ ਸੀ, ਜਿਹੜਾ ਕਿ ਰਿਸ਼ੀ ਹਿਰਨ ਦੀ ਜੂਨੀ ਦੇ ਵਿੱਚ ਪਿਆ ਹੋਇਆ ਸੀ। ਸੋ ਜਦੋਂ ਫਿਰ ਅਗਲਾ ਜਨਮ ਉਹਦਾ ਹੋਇਆ ਰਿਸ਼ੀ ਦਾ, ਹਿਰਨ ਦੀ ਦੇਹ ਉਹਨੇ ਤਿਆਗੀ, ਤਾਂ ਉਸ ਤੋਂ ਬਾਅਦ ਉਸ ਨੂੰ ਇੱਕ ਬਾਹਮਣਾਂ ਦੇ ਘਰ ਦੇ ਵਿੱਚ ਉਹਦਾ ਜਨਮ ਹੋਇਆ। ਤੇ ਪੰਡਤਾਂ ਦੇ ਘਰ ਦੇ ਵਿੱਚ ਇਹ ਕਈ ਹੋਰ ਵੀ ਕਈ ਬੱਚੇ ਸੀ ਉਸ ਪੰਡਤ ਦੇ, ਤਾਂ ਇਹ ਛੋਟਾ ਸੀ। ਤੇ ਇਹਦਾ ਜਿਸ ਤਰ੍ਹਾਂ ਪੰਡਤਾਂ ਨੂੰ ਹੁੰਦਾ ਸੀ ਨਾ ਵੀ ਸਾਰੇ ਬੱਚਿਆਂ ਨੂੰ ਗਿਆਨ ਵਗੈਰਾ ਦੇਣਾ, ਸ਼ਾਸਤਰਾਂ ਦੀ ਵਿੱਦਿਆ ਸਿਖਾਉਣੀ, ਪੂਜਾ ਪਾਠ ਸਿਖਾਉਣਾ, ਫਿਰ ਉਹ ਇਸ ਤਰ੍ਹਾਂ ਉਹਨਾਂ ਨੂੰ ਲੋਕੀ ਭੇਟਾ ਦਿੰਦੇ ਹੁੰਦੇ ਸੀ। ਪਰ ਇਹਦਾ ਕਿਸੇ ਚੀਜ਼ ਵੱਲ ਧਿਆਨ ਨਹੀਂ ਸੀ। ਇਹ ਬਚਪਨ ਤੋਂ ਇਹਨੂੰ ਪਤਾ ਸੀ ਪਿਛਲੇ ਜਨਮਾਂ ਦਾ ਨਾ ਕਿ ਮੈਂ ਪਹਿਲੇ ਜਨਮ 'ਚ ਐਡਾ ਵੱਡਾ ਰਿਸ਼ੀ, ਫਿਰ ਮੈਂ ਇੰਨੀ ਡਾਊਨਫਾਲ ਹੋ ਗਿਆ, ਮੈਂ ਇੱਕ ਜਾਨਵਰ ਦੀ ਜੂਨ ਦੇ ਵਿੱਚ ਪਿਆ ਅਤੇ ਹੁਣ ਮੈਨੂੰ ਪਰਮਾਤਮਾ ਨੇ ਮਨੁੱਖਾ ਜਨਮ ਬਖਸ਼ਿਆ, ਹੁਣ ਮੈਂ ਇੱਕ ਮਿੰਟ ਵੀ ਇਹਦਾ ਵੇਸਟ ਨਹੀਂ ਕਰਨਾ। ਸੋ ਹਰ ਵਕਤ ਇਸ ਦਾ ਧਿਆਨ ਪਰਮਾਤਮਾ ਵੱਲ ਜੁੜਿਆ ਰਹਿੰਦਾ ਸੀ ਅਤੇ ਬਾਹਰੋਂ ਇਹ ਮਸਤ ਜਿਹਾ ਹੋਇਆ ਰਹਿੰਦਾ ਸੀ, ਕਿਸੇ ਨਾਲ ਬੋਲਦਾ ਹੀ ਨਹੀਂ ਸੀ, ਕੋਈ ਗੱਲ ਨਹੀਂ ਸੀ ਕਰਦਾ। ਫਿਰ ਸਾਰਿਆਂ ਨੂੰ ਲੱਗਿਆ ਕਿ ਬਿਲਕੁਲ ਨਾ ਜੜ ਬੁੱਧੀ ਹੈ। ਜੜ ਬੁੱਧੀ ਦਾ ਮਤਲਬ ਕਿ ਇਹਨੂੰ ਬਿਲਕੁਲ ਜਿਸ ਨੂੰ ਆਪਾਂ ਕਹਿੰਦੇ ਹਾਂ ਕਿ ਇਹ ਰਿਟਾਰਡਡ ਇੰਟੈਲੈਕਟ ਵਾਲਾ ਹੈ, ਰਿਟਾਰਡਡ ਚਾਈਲਡ ਹੈ। ਅਤੇ ਇਸ ਕਰਕੇ ਸਾਰੇ ਇਹਨੂੰ ਐਵੇਂ ਜੇ ਸਮਝਣ ਲੱਗ ਪਏ ਵੀ ਇਹ ਤਾਂ ਕਿਸੇ ਕੰਮ ਦਾ ਹੈ ਨਹੀਂ। ਅਤੇ ਇਸ ਨੂੰ ਚੰਗੀ ਤਰ੍ਹਾਂ ਕੋਈ ਟਰੀਟ ਨਹੀਂ ਸੀ ਕਰਦਾ। ਚਲੋ ਮਾਂ ਬਾਪ ਜਦ ਤੱਕ ਰਹੇ ਮਾੜਾ ਮੋਟਾ ਇਸ ਨੂੰ ਖਾਣਾ ਪੀਣਾ ਮਿਲਦਾ ਰਿਹਾ, ਪਰ ਜਦੋਂ ਮਾਂ ਬਾਪ ਦੀ ਡੈਥ ਹੋ ਗਈ ਤਾਂ ਉਸ ਤੋਂ ਬਾਅਦ ਇਹਦੇ ਭਰਾ ਸੀ ਜਿਹੜੇ, ਉਹਨਾਂ ਦੇ ਵੀ ਵਿਆਹ ਵਗੈਰਾ ਹੋ ਗਏ। ਉਹਨਾਂ ਨੇ ਇਹਨੂੰ ਬਿਲਕੁਲ ਟੇਕ ਕੇਅਰ ਕਰਨੀ ਬੰਦ ਕਰਤੀ ਕਿ ਇਹ ਵਿਹਲਾ ਬੈਠਾ ਖਾਂਦਾ ਰਹਿੰਦਾ, ਕੋਈ ਕੰਮ ਤਾਂ ਸਾਡੇ ਨਾਲ ਕਰਾਉਂਦਾ ਨਹੀਂ। ਇਸ ਕਰਕੇ ਇਹਨੂੰ ਨਿਗਲੈਕਟ ਕਰਤਾ ਸਾਰਿਆਂ ਨੇ ਬੁਰੀ ਤਰ੍ਹਾਂ ਨਾਲ। ਭੁੱਖਾ ਹੀ ਬੈਠਾ ਰਹਿੰਦਾ ਸੀ ਵਿਚਾਰਾ, ਪਰ ਆਪਣੇ ਧਿਆਨ ਦੇ ਵਿੱਚ ਬੈਠਾ ਰਹਿੰਦਾ ਸੀ। ਫਿਰ ਜਿਹੜੇ ਲੋਕ, ਕਈ ਲੋਕ ਕਿੰਨੇ ਮੀਨ ਹੁੰਦੇ ਨੇ, ਕਿੰਨੇ ਚਲਾਕ ਹੁੰਦੇ ਨੇ, ਉਹਨਾਂ ਨੇ ਸੋਚਿਆ ਕਿ ਵੀ ਇਹ ਤਾਂ ਮਸਤ ਜਿਹਾ ਬੰਦਾ ਬੈਠਾ, ਪਰ ਇਹਦੀ ਸਿਹਤ ਵਗੈਰਾ ਚੰਗੀ ਸੀ ਰੱਬ ਵੱਲੋਂ ਨਾ, ਪੂਰਾ ਇਹਦਾ ਸਰੀਰ ਬੜਾ ਬਲਵਾਨ ਸੀ। ਅਤੇ ਉਹਨਾਂ ਨੇ ਇਹਨੂੰ ਫੜ ਕੇ ਲਿਜਾਣਾ ਸ਼ੁਰੂ ਕਰਤਾ। ਕੋਈ ਕਿਧਰੇ ਨੂੰ ਖਿੱਚ ਲੈਂਦਾ ਸੀ, ਉਹ ਮਜ਼ਦੂਰੀ ਕਰਾਉਣ ਲੱਗ ਜਾਂਦੇ ਖੇਤਾਂ ਦੇ ਵਿੱਚ, ਉੱਤੇ ਭਾਰ ਲੱਦ ਦਿੰਦੇ, ਕੋਈ ਨਾ ਕੋਈ ਕੰਮ ਕਰਾਉਣ ਲੱਗ ਜਾਂਦੇ। ਸਾਰਾ ਦਿਨ ਵਿਚਾਰੇ ਨੂੰ ਕੰਮ ਕੁਮ ਕਰਵਾ ਕੇ ਫਿਰ ਉਹਨੂੰ ਮਾੜਾ ਚੰਗਾ ਖਾਣ ਨੂੰ ਦਿੰਦੇ। ਤਾਂ ਜਿਸ ਤਰ੍ਹਾਂ ਕੋਈ ਕਹਿੰਦਾ ਉਵੇਂ ਹੀ ਕਰ ਲੈਂਦਾ ਸੀ, ਕਿਸੇ ਨੂੰ ਕੋਈ ਜਵਾਬ ਨਹੀਂ ਸੀ ਦਿੰਦਾ। ਜਿਹੜੇ ਪਰਮਾਤਮਾ ਦੇ ਭਗਤ ਹੁੰਦੇ ਨੇ ਬੜੇ ਸਿੱਧੇ ਸਾਦੇ ਇਨੋਸੈਂਟ ਹੁੰਦੇ ਨੇ, ਪਰ ਉਹ ਪਰਮਾਤਮਾ ਹੀ ਉਹਨਾਂ ਦਾ ਵਰਥ ਜਾਣਦੇ ਹੁੰਦੇ ਨੇ। ਪਰਮਾਤਮਾ ਤੋਂ ਉਹਨਾਂ ਨੂੰ ਬਹੁਤ ਪਿਆਰ ਕਰਦੇ ਨੇ, ਪਰ ਦੁਨੀਆ ਵਿੱਚ ਉਹਨਾਂ ਨੂੰ ਨਿਰਾਦਰ ਹੀ ਮਿਲਦਾ ਹੈ। ਕਿਉਂਕਿ GurBaanee ਦਾ ਵੀ ਫਰਮਾਨ ਹੈ ਕਿ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਸੋ ਉਹਨਾਂ ਦੀ ਬੁੱਧੀ ਹੋਰ ਤਰ੍ਹਾਂ ਦੀ ਹੁੰਦੀ ਹੈ, ਸੰਸਾਰੀ ਲੋਕ ਹੋਰ ਤਰ੍ਹਾਂ ਸੋਚਦੇ ਨੇ ਕਿ ਆਪਣੇ ਸੈਲਫਿਸ਼ ਮੋਟਿਵਸ ਵਾਸਤੇ ਕਿਸੇ ਨੂੰ ਯੂਜ਼ ਕਰਨਾ, ਪਰ ਭਗਤ ਜਨ ਤਾਂ ਸਿਰਫ ਤੇ ਸਿਰਫ ਆਪਣੇ ਪਰਮੇਸ਼ਰ ਦੇ ਪਿਆਰ ਦੇ ਵਿੱਚ ਹੀ ਜੁੜੇ ਰਹਿੰਦੇ ਨੇ। ਫਿਰ ਇਹਦੇ ਭਰਾਵਾਂ ਨੇ ਸੋਚਿਆ ਕਿ ਲੋਕਾਂ ਦੇ ਕੰਮ ਕਰੀ ਜਾਂਦਾ ਇਹ ਸਾਰਾ ਦਿਨ, ਇਹਨੂੰ ਖਿੱਚ ਕੇ ਲਿਆਉਂਦੇ ਆ, ਆਪਣੇ ਘਰ ਦੇ ਕੰਮ ਕਰਾਉਂਦੇ ਆ। ਤਾਂ ਘਰ 'ਚ ਭਰਜਾਈਆਂ ਇਹਨੂੰ ਭਾਂਡੇ ਭੂੰਡੇ ਮਾਂਜਣ ਲਾ ਦਿੰਦੀਆਂ ਸੀ, ਗੋਹਾ ਕੂੜਾ ਚੁੱਕਣ ਲਾ ਦਿੰਦਾ ਕੋਈ, ਅਤੇ ਇਸ ਨੂੰ ਖੇਤਾਂ 'ਚ ਲੈ ਜਾਂਦੇ ਇਹਦੇ ਭਰਾ ਵੀ ਰਾਤ ਨੂੰ ਰਾਖੀ ਕਰਨੀ ਹੈ ਤੂੰ, ਅਤੇ ਸਭ ਤਰ੍ਹਾਂ ਦੇ ਕੰਮ ਕਰਵਾਉਣ ਲੱਗ ਪਏ। ਫਿਰ ਇਸਨੇ ਸੋਚਿਆ ਕਿ ਇਸ ਤਰ੍ਹਾਂ ਤਾਂ ਮੈਂ ਫਿਰ ਕੰਮਾਂ ਦੇ ਵਿੱਚ ਲੱਗਿਆ ਰਹੂੰ, ਕਿਤੇ ਮੈਨੂੰ ਪਰਮਾਤਮਾ ਨਾ ਭੁੱਲ ਜਾਵੇ। ਫਿਰ ਇਹ ਉਲਟ ਪੁਲਟ ਕੰਮ ਕਰਨੇ ਸ਼ੁਰੂ ਕਰਤੇ। ਜੇ ਇਹਦੇ ਕਿਸੇ ਭਰਾ ਨੇ ਕਿਹਾ ਵੀ ਤੂੰ ਇੱਥੋਂ ਪੁਟਾਈ ਕਰਨੀ ਹੈ, ਕਿ ਇਹ ਕਿਆਰੀਆਂ ਬਣਾਉਣੀਆਂ ਨੇ, ਅਤੇ ਇਹਨੇ ਇੰਨਾ ਜ਼ਿਆਦਾ ਪੁੱਟ ਦੇਣਾ ਵੀ ਉਹ ਖੂਹ ਤੱਕ ਇੰਨਾ ਡੂੰਘਾ ਚਲਾ ਜਾਣਾ ਜਿਵੇਂ ਖੂਹ ਬਣਾਉਣਾ ਹੁੰਦਾ। ਅਤੇ ਜੇ ਉਹਨਾਂ ਨੇ ਕਹਿਣਾ ਵੀ ਰਾਖੀ ਕਰਨੀ ਹੈ ਖੇਤ ਦੀ, ਤਾਂ ਇਸਨੇ ਜਿਹੜੇ ਚਿੜੀਆਂ ਜਨੌਰ ਆਉਂਦੇ ਸੀ ਉਹਨਾਂ ਨੂੰ ਸਗੋਂ ਦਾਣੇ ਛਕਾ ਦੇਣੇ। ਅਤੇ ਇਸ ਤਰ੍ਹਾਂ ਕਰਕੇ ਫਿਰ ਸਾਰੇ ਇਹਨੂੰ ਬਹੁਤ ਬੁਰਾ ਭਲਾ ਕਹਿਣ ਲੱਗੇ। ਇਹਨੂੰ ਖਾਣ ਪੀਣ ਨੂੰ ਕੁਛ ਨਹੀਂ ਸੀ ਦਿੰਦੇ, ਬਹੁਤ ਹੀ ਮੈਲੇ ਕੁਚੈਲੇ ਪੁਰਾਣੇ ਕੱਪੜੇ ਪਾਏ ਹੋਏ ਸੀ, ਉਹੀ ਕੁਛ ਨਹੀਂ ਸੀ ਇਹਦੇ ਕੋਲ, ਨਾ ਕੋਈ ਕੁਛ ਖਾਣ ਨੂੰ ਦਿੰਦਾ ਸੀ। ਜਿਸ ਤਰ੍ਹਾਂ ਡੰਗਰਾਂ ਨੂੰ ਸੁੱਟੀ ਦਾ ਨਾ ਜਿਹੜੀ ਬਚੀ ਖੁਚੀ ਚੀਜ਼ ਹੁੰਦੀ ਹੈ, ਜੂਠ ਮੁੱਠ, ਉਹ ਹੀ ਇਹਦੇ ਅੱਗੇ ਸੁੱਟ ਦਿੰਦੇ ਸੀ, ਉਹੀ ਵਿਚਾਰਾ ਖਾ ਲੈਂਦਾ ਸੀ। ਪਰ ਇਹ ਬਹੁਤ ਵੈਰਾਗ ਦੇ ਵਿੱਚ ਰਹਿੰਦਾ ਸੀ ਹਮੇਸ਼ਾ, ਕਿ ਇਸ ਨੂੰ ਪਤਾ ਸੀ ਕਿ ਇਸ ਜੀਵਨ 'ਚ ਮੇਰੇ ਨਾਲ ਕੋਈ ਦੁਨੀਆ ਕੁਛ ਵੀ ਕਰੇ, ਪਰ ਮੈਂ ਆਪਣਾ ਇਹ ਜੀਵਨ ਬੇਕਾਰ ਨਹੀਂ ਹੋਣ ਦੇਣਾ ਤੇ ਮੈਂ ਪਰਮਾਤਮਾ ਨਾਲ ਹੀ ਲਿਵ ਜੋੜ ਕੇ ਰੱਖਣੀ ਹੈ। ਫਿਰ ਇੱਕ ਦਿਨ ਇਸ ਨੂੰ ਦੇਖਿਆ ਕਿ ਇਹ ਮਸਤਲ ਮਸਤ ਜਿਹਾ ਹੋਇਆ ਇੱਕ ਦਰਖਤ ਥੱਲੇ ਬੈਠਾ ਸੀ ਤੇ ਸਰੀਰ ਇਹਦਾ ਬੜਾ ਰਿਸ਼ਟ ਪੁਸ਼ਟ ਸੀ। ਤੇ ਕਿਉਂਕਿ ਜਿਹੜਾ ਬੰਦਾ ਨਾਮ ਜਪਦਾ ਉਹਨੂੰ ਭਾਵੇਂ ਕੁਛ ਖਾਣ ਨੂੰ ਮਿਲੇ ਨਾ ਮਿਲੇ, ਉਹਦੇ ਚਿਹਰੇ 'ਤੇ ਇੱਕ ਨੂਰ ਹੁੰਦਾ, ਇੱਕ ਲਾਲੀ ਹੁੰਦੀ ਹੈ ਤੇ ਬੜਾ ਹੈਲਦੀ ਲੱਗਦਾ ਸੀ ਦੇਖਣ 'ਚ, ਬੜਾ ਨੂਰੀ ਬੰਦਾ। ਇੱਕ ਡਾਕੂਆਂ ਦਾ ਸਰਦਾਰ ਸੀ, ਉਸਨੇ ਡਾਕੂ ਲੋਕ ਵੀ ਆਪਣੇ ਇਸ਼ਟ ਵਗੈਰਾ ਦੇਵੀ ਨੂੰ ਪੂਜਦੇ ਨੇ ਤੇ ਬਲੀ ਵਗੈਰਾ ਚੜਾਉਂਦੇ ਨੇ, ਉਹਨਾਂ ਨੂੰ ਲੱਗਦਾ ਸਾਨੂੰ ਵੱਡਾ ਡਾਕਾ ਵੱਜ ਜਾਵੇ ਤੇ ਸਾਰਿਆਂ ਦੀਆਂ ਆਪਣੀਆਂ ਆਪਣੀਆਂ ਇੱਛਾਵਾਂ ਹੁੰਦੀਆਂ ਨੇ। ਸੋ ਉਹ ਨੈਗੇਟਿਵ ਸਾਈਡ ਦੇ ਉੱਤੇ ਸੋਚਦੇ ਸੀ ਕਿ ਕਿਸੇ ਕਿਸੇ ਚੰਗੇ ਥਾਂ 'ਤੇ ਹੱਥ ਪੈ ਜਾਵੇ, ਰਾਜੇ ਵਗੈਰਾ ਦੇ ਘਰ ਅਸੀਂ ਚੋਰੀ ਡਾਕਾ ਮਾਰ ਲਈਏ। ਤੇ ਉਹਦੇ ਵਾਸਤੇ ਉਹ ਕਾਲੀ ਮਾਤਾ ਦੀ ਪੂਜਾ ਕਰਦੇ ਹੁੰਦੇ ਸੀ। ਤੇ ਉਹਨਾਂ ਨੇ ਮਾਤਾ ਨੂੰ ਸੁੱਖਿਆ ਕਿ ਅਸੀਂ ਤੈਨੂੰ ਬੰਦੇ ਦੀ ਬਲੀ ਚੜਾਵਾਂਗੇ, ਤੂੰ ਸਾਨੂੰ ਜੇ ਚੰਗੇ ਘਰ ਡਾਕਾ ਮਰਵਾ ਦੇ। ਤੇ ਨਾਲੇ ਜਿਹੜਾ ਉਹ ਡਾਕੂਆਂ ਦਾ ਸਰਦਾਰ ਸੀ ਉਹ ਕਹਿੰਦਾ ਵੀ ਮੇਰੇ ਘਰ ਬੱਚਾ ਕੋਈ ਨਹੀਂ, ਮੈਨੂੰ ਤੂੰ ਜੇ ਬੇਟਾ ਦੇ ਦੇਵੇਂ। ਸੋ ਸਬੱਬ ਨਾਲ ਉਹਦੇ ਦੋਨੋਂ ਕੰਮ ਪੂਰੇ ਹੋ ਗਏ, ਬੇਟਾ ਵੀ ਉਸਨੂੰ ਮਿਲ ਗਿਆ। ਤੇ ਉਸਨੇ ਕਿਹਾ ਵੀ ਹੁਣ ਸੁੱਖ ਲਾਉਣੀ ਹੈ ਦੇਵੀ ਦੇ ਤੇ ਬੰਦੇ ਦੀ ਬਲੀ ਚੜਾਉਣੀ। ਹੁਣ ਬੰਦੇ ਨੂੰ ਕਾਬੂ ਕਰਨਾ ਬਹੁਤ ਮੁਸ਼ਕਲ ਸੀ, ਬੰਦੇ ਦੀ ਬਲੀ ਚੜਾਉਣੀ ਤਾਂ ਕੋਈ ਜਾਨਵਰ ਨੂੰ ਤਾਂ ਵਿਚਾਰੇ ਨੂੰ ਫੜ ਕੇ ਲੈ ਜਾਂਦੇ ਸੀ ਜਿਵੇਂ ਮਰਜ਼ੀ, ਜਾਨਵਰ ਕੁਛ ਬੋਲ ਨਹੀਂ ਸਕਦਾ ਸੀ, ਪਰ ਬੰਦੇ ਕਾਬੂ 'ਚ ਨਹੀਂ ਸੀ ਆਉਂਦੇ। ਤਾਂ ਇਹਨਾਂ ਨੇ ਦੇਖਿਆ ਕਿ ਮਸਤਲ ਮਸਤ ਜਿਹਾ ਬੈਠਾ ਇੱਕ ਬੰਦਾ, ਇਹਨੂੰ ਕੁਛ ਹੋਸ਼ ਨਹੀਂ ਆਲੇ ਦੁਆਲੇ। ਤਾਂ ਉਹਨਾਂ ਨੇ ਕਿਹਾ ਇਹਦਾ ਕੋਈ ਵਾਲੀ ਵਾਰਸ ਹੋਣਾ ਨਹੀਂ। ਤਾਂ ਉਹਨਾਂ ਨੇ ਇਹਨੂੰ ਬੰਨ੍ਹ ਲਿਆ ਤੇ ਬੰਨ੍ਹ ਕੇ ਲੈ ਗਏ ਇਸ ਨੂੰ ਬਲੀ ਦੇਣ ਵਾਸਤੇ। ਤੇ ਜਦੋਂ ਬਲੀ ਦੇਣੀ ਹੁੰਦੀ ਹੈ ਤਾਂ ਉਸ ਤੋਂ ਪਹਿਲਾਂ ਬੰਦੇ ਨੂੰ ਚੰਗੀ ਤਰ੍ਹਾਂ ਸਵਾਰਿਆ ਸ਼ਿੰਗਾਰਿਆ ਜਾਂਦਾ ਹੈ ਤਾਂ ਕਿ ਸੁੱਚੀ ਕਰਕੇ ਭੇਟਾ ਦੇਵੀ ਨੂੰ ਚੜਾਈ ਜਾਵੇ। ਤੇ ਉਹਨਾਂ ਨੇ ਇਹਦਾ ਇਸ਼ਨਾਨ ਕਰਾਇਆ, ਪਤਾ ਨਹੀਂ ਕਿੰਨੇ ਚਿਰਾਂ ਬਾਅਦ ਇਹਦਾ ਇਸ਼ਨਾਨ ਹੋਇਆ ਸੀ। ਫਿਰ ਉਹਨੂੰ ਨਵੇਂ ਕੱਪੜੇ ਪਵਾਏ, ਉਹ ਵੀ ਸਾਲਾਂ ਦੇ ਸਾਲ ਹੋ ਗਏ ਸੀ ਵਿਚਾਰੇ ਨੇ ਕਦੇ ਕੱਪੜੇ ਵੀ ਨਹੀਂ ਸੀ ਪਾਏ। ਮੱਥੇ 'ਤੇ ਤਿਲਕ ਵਗੈਰਾ ਲਗਾਇਆ ਤੇ ਇਹਨੂੰ ਰੱਜ ਕੇ ਪ੍ਰਸ਼ਾਦਾ ਛਕਾਇਆ ਵੀ ਜੋ ਜੋ ਮਰਜ਼ੀ ਤੂੰ ਖਾ ਲੈ, ਕਿਉਂਕਿ ਬਲੀ ਦੇਣ ਵਾਲੇ ਨੂੰ ਇਸ ਤਰ੍ਹਾਂ ਹੀ ਕੀਤਾ ਜਾਂਦਾ। ਤੇ ਇਸ ਨੂੰ ਤਿਆਰ ਤੂਰ ਕਰਕੇ ਉਹ ਜਦੋਂ ਬਲੀ ਦੇਣ ਲੱਗੇ ਨੇ ਤਾਂ ਕੁਛ ਬੋਲਣਾ ਹੀ ਨਹੀਂ ਸੀ। ਤਾਂ ਜਦੋਂ ਉਹ, ਕਿਉਂਕਿ ਪਰਮਾਤਮਾ ਤਾਂ ਫਿਰ ਸਾਰਿਆਂ ਦੇ ਵਿੱਚ ਵੱਸਦੇ ਨੇ ਨਾ, ਤੇ ਉਹ ਦੇਵੀ ਦੇਵਤੇ ਵੀ ਪਰਮਾਤਮਾ ਦੇ ਅਧੀਨ ਹੀ ਹਨ। ਤਾਂ ਜਦੋਂ ਫਿਰ ਉਹ ਤਲਵਾਰ ਕੱਢ ਕੇ ਇਸ ਦਾ ਸਿਰ ਕੱਟਣ ਲੱਗਿਆ, ਜਿਹੜਾ ਡਾਕੂਆਂ ਦਾ ਸਰਦਾਰ ਸੀ, ਉਸ ਵਕਤ ਦੇਵੀ ਪ੍ਰਗਟ ਹੋ ਗਈ ਤੇ ਉਹਨੂੰ ਇੰਨਾ ਗੁੱਸਾ ਚੜਿਆ ਹੋਇਆ ਕਿ ਇਹ ਰੱਬ ਦੇ ਭਗਤ ਨੂੰ ਮਾਰ ਰਹੇ ਨੇ। ਉਸਨੇ ਉਸੇ ਤਲਵਾਰ ਨਾਲ ਸਾਰਿਆਂ ਨੂੰ ਕੱਟਤਾ, ਦੇਵੀ ਨੇ ਸਾਰਿਆਂ ਦੇ ਸਿਰ ਧੜਾਂ ਤੋਂ ਅਲੱਗ ਕਰਤੇ ਡਾਕੂਆਂ ਦੇ, ਤੇ ਇਹ ਆਜ਼ਾਦ ਹੋ ਗਿਆ। ਤੇ ਇਸ ਨੂੰ ਦੇਵੀ ਨੇ ਕਿਹਾ ਕਿ ਤੂੰ ਬਹੁਤ ਵੱਡਾ ਪਰਮਾਤਮਾ ਦਾ ਭਗਤ ਹੈ, ਤੂੰ ਆਪਣੀ ਮਸਤੀ ਦੇ ਵਿੱਚ ਆਪਣੀ ਭਗਤੀ ਕਰ, ਤੇਰਾ ਕੋਈ ਕੁਛ ਨਹੀਂ ਵਿਗਾੜ ਸਕਦਾ, ਕਿ ਜਿਸ ਦਾ ਰਖਵਾਲਾ ਪਰਮਾਤਮਾ ਆਪ ਹੋ ਜਾਵੇ ਉਸ ਨੂੰ ਕੋਈ ਕੀ ਕਰ ਸਕਦਾ। ਸੋ ਇਸ ਕਰਕੇ ਜੜਭਰਤ ਆਜ਼ਾਦ ਹੋ ਗਿਆ। ਹੁਣ ਇਹ ਬੜਾ ਸੋਹਣਾ ਲੱਗ ਰਿਹਾ ਸੀ, ਇਸ ਨੇ ਇਸ਼ਨਾਨ ਕੀਤਾ ਹੋਇਆ ਸੀ, ਤਿਲਕ ਲਾਇਆ ਹੋਇਆ ਸੀ, ਨਵੇਂ ਕੱਪੜੇ ਪਾਏ ਹੋਏ ਸੀ ਤੇ ਉਸ ਤਰ੍ਹਾਂ ਵੀ ਖਾਧਾ ਪੀਤਾ ਵੀ ਹੋਇਆ ਸੀ। ਸੋ ਬੜੀ ਮਸਤੀ ਦੇ ਵਿੱਚ ਗੁਣਗੁਣਾਉਂਦਾ ਜਾ ਰਿਹਾ ਸੀ ਪ੍ਰਮਾਤਮਾ ਦੇ ਗੀਤ। ਤੇ ਉੱਧਰੋਂ ਉਹੀ ਰਾਜਾ ਜਿਹੜਾ ਇੱਕ ਹਿਰਨ ਦਾ ਬੱਚਾ ਸੀ ਪਿਛਲੇ ਜਨਮ ਦੇ ਵਿੱਚ, ਜਿਹੜਾ ਜਿਸਨੇ ਇਹਦਾ ਹੁਣ ਪਹਿਲਾਂ ਤਾਂ ਇਹ ਰਾਜਾ ਭਰਤ ਸੀ ਨਾ ਜਿਹੜਾ ਰਿਸ਼ੀ ਸੀ, ਤੇ ਫਿਰ ਅਗਲਾ ਜਨਮ ਇਹਦਾ ਹਿਰਨ ਦਾ ਹੋਇਆ ਸੀ, ਅਗਲਾ ਜਨਮ ਇਹਦਾ ਪੰਡਤਾਂ ਦੇ ਘਰ ਦਾ ਹੋਇਆ ਸੀ। ਤੇ ਕਿਉਂ ਇਹਦਾ ਨਾਮ ਫਿਰ ਵੀ ਭਰਤ ਹੀ ਰੱਖਿਆ, ਪਰ ਕਿਉਂਕਿ ਇਹ ਬੋਲਦਾ ਚੱਲਦਾ ਨਹੀਂ ਸੀ, ਕੁਛ ਕਰਦਾ ਨਹੀਂ ਸੀ, ਕਿਸੇ ਨੂੰ ਕੋਈ ਰਿਸਪੌਂਸ ਨਹੀਂ ਸੀ ਦਿੰਦਾ, ਤਾਂ ਇਹਦਾ ਨਾਮ ਉਹਨਾਂ ਨੇ ਜੜਭਰਤ ਰੱਖ ਲਿਆ ਕਿ ਇਹਦਾ ਜੜ ਬੰਦਾ, ਇਹਨੂੰ ਕੁਛ ਨਹੀਂ ਪਤਾ। ਸੋ ਜੜਭਰਤ ਸੀ ਨਾ ਜਿਹੜਾ, ਇਹ ਤੁਰਿਆ ਜਾ ਰਿਹਾ ਸੀ। ਹੁਣ ਇਸ ਦੀ ਦ੍ਰਿਸ਼ਟੀ ਖੁੱਲੀ ਹੋਈ ਸੀ, ਇਸ ਨੂੰ ਸਾਰਾ ਕੁਝ ਯਾਦ ਸੀ ਕਿ ਉਹੀ ਰਾਜਾ ਜਿਹੜਾ ਇੱਕ ਹਿਰਨ ਦਾ ਬੱਚਾ ਸੀ ਨਾ, ਹੁਣ ਰਾਜਾ ਬਣ ਕੇ ਪਾਲਕੀ ਦੇ ਵਿੱਚ ਬੈਠ ਕੇ ਆ ਰਿਹਾ ਹੈ। ਤੇ ਉਹ ਕਿਉਂਕਿ ਉਸਨੇ ਹਿਰਨ ਦੇ ਬੱਚੇ ਨੇ ਇਸ ਸਾਧੂ ਦੀ ਸੰਗਤ ਕੀਤੀ ਹੋਈ ਸੀ, ਇਸ ਕਰਕੇ ਉਹਦੇ ਬੜੇ ਚੰਗੇ ਸੰਸਕਾਰ ਸੀ। ਤਾਂ ਉਹ ਕਹਿੰਦਾ ਕਿ ਮੈਂ ਨਾ ਕਪਿਲ ਮੁਨੀ ਪਹਾੜਾਂ 'ਚ ਰਹਿੰਦੇ ਸੀ, ਕਪਿਲ ਮੁਨੀ ਦੇ ਦਰਸ਼ਨ ਕਰਕੇ ਆਉਣੇ ਨੇ। ਤੇ ਉਦੋਂ ਲੋਕੀ ਐਂ ਜਾਂਦੇ ਹੁੰਦੇ ਸੀ ਦੂਰ ਦੂਰ ਤੱਕ, ਸੰਤਾਂ ਸਾਧੂਆਂ ਦੀ ਜਿੱਥੇ ਦੱਸ ਪੈਂਦੀ ਉਹਨਾਂ ਦੇ ਜਾ ਕੇ ਦਰਸ਼ਨ ਕਰਦੇ, ਉਹਨਾਂ ਕੋਲੋਂ ਆਸ਼ੀਰਵਾਦ ਲੈਂਦੇ। ਹੁਣ ਜਿਹੜਾ ਇਹ ਰਾਜਾ ਬਣਿਆ ਹੋਇਆ ਸੀ ਤਾਂ ਇਹ ਇਸ ਦੇ ਕਿਉਂਕਿ ਪੁਰਾਣੇ ਸੰਸਕਾਰ ਜਾਗੇ ਸਾਧੂ ਦੀ ਸੰਗਤ ਕਰਕੇ, ਤੇ ਇਹ ਆਪਣੇ ਰਾਜ ਭਾਗ ਦੇ ਕੰਮਾਂ ਨੂੰ ਛੱਡ ਕੇ ਸਾਧੂਆਂ ਸੰਤਾਂ ਕੋਲ ਜਾਂਦਾ ਹੁੰਦਾ ਸੀ। ਬੜਾ ਗਿਆਨਵਾਨ ਸੀ, ਬੜਾ ਚੰਗਾ ਵੀ ਸੀ। ਤੇ ਇਸ ਨੇ ਕੁਹਾਰਾਂ ਕੋਲੋਂ ਆਪਣੀ ਪਾਲਕੀ ਚੁਕਵਾਈ ਹੋਈ ਸੀ ਤੇ ਉਸ ਤੇ ਬੈਠ ਕੇ ਇਹ ਜਾ ਰਿਹਾ ਸੀ ਕਪਿਲ ਮੁਨੀ ਨੂੰ ਮਿਲਣ ਵਾਸਤੇ। ਜਦੋਂ ਇਹ ਉਸ ਨਦੀ ਦੇ ਕਿਨਾਰੇ ਪਹੁੰਚੇ ਜਿੱਥੋਂ ਦੀ ਜੜਭਰਤ ਲੰਘ ਰਿਹਾ ਸੀ ਉਹ, ਤੇ ਉੱਥੇ ਬੈਠ ਕੇ ਭਗਤੀ ਵੀ ਕਰਦਾ ਹੁੰਦਾ ਸੀ ਜੜਭਰਤ, ਤਾਂ ਉੱਥੇ ਆ ਕੇ ਇੱਕ ਕਹਾਰ ਦੀ ਤਬੀਅਤ ਖਰਾਬ ਹੋ ਗਈ, ਇੰਨੀ ਵਿਗੜ ਗਈ ਕਿ ਉਹ ਬੇਹੋਸ਼ ਹੋ ਕੇ ਡਿੱਗ ਪਿਆ। ਤੇ ਹੁਣ ਉਸ ਨੂੰ ਇੰਨਾ ਬੁਖਾਰ ਚੜ੍ਹ ਗਿਆ। ਉਹ ਜਿਹੜਾ ਕਹਾਰ ਸੀ ਡੋਲੀ ਚੱਕਣ ਵਾਲਾ, ਜਿਹੜਾ ਚਾਰ ਬੰਦੇ ਚੁੱਕਦੇ ਹੁੰਦੇ ਨੇ ਨਾ, ਜਿਹੜਾ ਚੌਥਾ ਬੰਦਾ ਸੀ ਉਹ ਇੰਨਾ ਬਿਮਾਰ ਹੋ ਗਿਆ ਕਿ ਉਹ ਹੁਣ ਜਾਣ ਜੋਗਾ ਨਹੀਂ ਸੀ ਰਾਜੇ ਦੇ ਨਾਲ। ਤੇ ਉੱਥੇ ਹੁਣ ਸੁੰਨਸਾਨ ਜਗ੍ਹਾ ਸੀ, ਕੋਈ ਨੇੜੇ ਤੇੜੇ ਨਹੀਂ ਸੀ, ਕਿਸ ਕਿਸ ਬੰਦੇ ਨੂੰ ਕਿੱਥੋਂ ਲਿਆਂਦਾ ਜਾਵੇ।
ਤਾਂ ਉਹਨਾਂ ਨੇ ਦੇਖਿਆ ਕਿ ਇਹ ਜਿਹੜਾ ਜੜਭਰਤ ਹੈ ਆਪਣੀ ਮਸਤੀ ਦੇ ਵਿੱਚ ਬੈਠਾ ਹੋਇਆ ਹੈ, ਪਰਮਾਤਮਾ ਦੇ ਗੀਤ ਗਾ ਰਿਹਾ ਸੀ। ਤੇ ਉਹਨਾਂ ਨੇ ਕਿਹਾ ਹੱਟਾ ਕੱਟਾ ਬੰਦਾ ਮਿਲ ਗਿਆ ਚਲੋ ਸਾਨੂੰ, ਤੇ ਉਹਨੂੰ ਪਕੜ ਕੇ ਲੈ ਗਏ। ਅੱਗੇ ਤਾਂ ਵਗਾਰ ਹੀ ਚੱਲਦੀ ਸੀ, ਜਦੋਂ ਕਿਸੇ ਦਾ ਕੋਈ ਜ਼ੋਰ ਨਹੀਂ ਸੀ, ਰਾਜੇ ਮਹਾਰਾਜੇ ਜੋ ਮਰਜ਼ੀ ਕਿਸ ਤੋਂ ਕਰਵਾ ਲੈਂਦੇ ਸੀ। ਤਾਂ ਇਹਨੂੰ ਉਹ ਜਿਹੜੇ ਤਿੰਨ ਕਹਾਰ ਸੀ ਉਹ ਇਹਨੂੰ ਚੌਥੇ ਨੂੰ ਫੜ ਕੇ ਲੈ ਗਏ ਤੇ ਇਹਨੂੰ ਕਿਹਾ ਕਿ ਤੂੰ ਰਾਜੇ ਦੀ ਪਾਲਕੀ ਨੂੰ ਮੋਢਾ ਦੇ, ਤੂੰ ਚੌਥਾ ਬੰਦਾ ਹੈ। ਤਾਂ ਇਹਨੇ ਕੋਈ ਜਵਾਬ ਨਹੀਂ ਦਿੱਤਾ। ਜਿਸ ਤਰ੍ਹਾਂ ਪਹਿਲਾਂ ਇਹਨੂੰ ਕੋਈ ਵੀ ਕੁਛ ਵੀ ਕਹਿ ਦਿੰਦਾ ਸੀ, ਇਹ ਕੰਮ ਕਰ ਦਿੰਦਾ ਸੀ। ਸੋ ਇਸੇ ਤਰ੍ਹਾਂ ਹੀ ਇਸ ਨੇ ਉਹਨਾਂ ਦੇ ਕਹਿਣ 'ਤੇ ਰਾਜੇ ਦੀ ਪਾਲਕੀ ਨੂੰ ਮੋਢਾ ਦੇ ਦਿੱਤਾ। ਪਰ ਕਿਉਂਕਿ ਇਸ ਦਾ ਦਿਲ ਬੜਾ ਕੋਮਲ ਸੀ, ਇਸ ਨੂੰ ਹਰ ਚੀਜ਼ ਦੇ ਵਿੱਚ ਪਰਮਾਤਮਾ ਨਜ਼ਰ ਆਉਂਦੇ ਸੀ। ਸੋ ਹੇਠਾਂ ਦੇਖ ਦੇਖ ਕੇ ਚੱਲਦਾ ਸੀ ਧਰਤੀ 'ਤੇ ਕਿ ਕਿਤੇ ਕੋਈ ਕੀੜਾ ਮਕੌੜਾ ਨਾ ਮੇਰੇ ਪੈਰਾਂ ਥੱਲੇ ਆ ਜਾਵੇ, ਕੋਈ ਜੀਵ ਜੰਤੂ ਦੀ ਮੈਥੋਂ ਹੱਤਿਆ ਨਾ ਹੋ ਜਾਵੇ, ਕਿਉਂਕਿ ਬਹੁਤ ਕੌਂਸ਼ੀਅਸ ਸੀ ਕਿ ਮੈਂ ਇਸ ਜੀਵਨ ਦੇ ਵਿੱਚ ਮੈਂ ਕੋਈ ਗਲਤੀ ਨਹੀਂ ਕਰਨੀ। ਸੋ ਇਸ ਕਰਕੇ ਇਹ ਜਦੋਂ ਜਾ ਰਿਹਾ ਸੀ ਨਾ, ਹੇਠਾਂ ਦੇਖਦਾ ਦੇਖਦਾ ਜਾਂਦਾ ਸੀ, ਜੇ ਕਿਤੇ ਜਿਵੇਂ ਕੀੜੀਆਂ ਜਾਂ ਕੀੜਿਆਂ ਦੀਆਂ ਕਤਾਰਾਂ ਜਾ ਰਹੀਆਂ ਹੁੰਦੀਆਂ ਨੇ ਤੇ ਇਹ ਇੱਕਦਮ ਉਹਨੂੰ ਜੰਪ ਕਰ ਜਾਂਦਾ ਸੀ ਕਿ ਸਿੱਧਾ ਨਹੀਂ ਤੁਰਦਾ ਸੀ, ਉਹਨਾਂ ਦੇ ਪੈਰ ਨਾ ਕਿਤੇ ਆ ਜਾਵੇ। ਇੱਥੇ ਇਸ ਕਰਕੇ ਇਸ ਤਰ੍ਹਾਂ ਜਦੋਂ ਚੱਲਦਾ ਸੀ ਤਾਂ ਨੈਚੁਰਲੀ ਫਿਰ ਜਦੋਂ ਜੰਪ ਕਰਕੇ ਹੇਠਾਂ ਕੋਈ ਚੱਲੂਗਾ ਤਾਂ ਉਹਦੀ ਪਾਲਕੀ ਨੂੰ ਝਟਕਾ ਲੱਗਦਾ ਸੀ। ਤੇ ਰਾਜਾ ਕਹਿੰਦਾ ਕਿਸ ਤਰ੍ਹਾਂ ਦਾ ਤੁਸੀਂ ਕਿਸ ਤਰ੍ਹਾਂ ਕਹਾਰਾਂ ਨੂੰ ਝਿੜਕਣ ਲੱਗ ਪਿਆ, ਕਿਵੇਂ ਪਾਲਕੀ ਲਿਜਾ ਰਹੇ ਹੋ, ਤੁਸੀਂ ਬੈਲੈਂਸ ਨਹੀਂ ਬਣਾ ਸਕਦੇ, ਕਿੰਨੇ ਮੈਨੂੰ ਝਟਕੇ ਲੱਗ ਰਹੇ ਨੇ। ਤੇ ਉਹ ਕਹਿੰਦੇ ਜੀ ਅਸੀਂ ਤਾਂ ਠੀਕ ਚੱਲ ਰਹੇ ਹਾਂ, ਜਿਹੜਾ ਚੌਥਾ ਬੰਦਾ ਆਇਆ ਨਾ ਇਹ ਪਤਾ ਨਹੀਂ ਕਿਸ ਤਰ੍ਹਾਂ ਚੱਲਦਾ, ਛੜੱਪੇ ਜੇ ਮਾਰੀ ਜਾਂਦਾ, ਹੇਠਾਂ ਧਰਤੀ ਵੱਲ ਦੇਖੀ ਜਾਂਦਾ। ਤੇ ਰਾਜੇ ਨੇ ਜਦੋਂ ਬਾਹਰ ਮੂੰਹ ਕੱਢ ਕੇ ਦੇਖਿਆ ਵੀ ਹੱਟਾ ਕੱਟਾ ਬੰਦਾ ਲੰਬਾ ਚੌੜਾ ਤੇ ਸਮਝਦਾਰ ਵੀ ਲੱਗਦਾ, ਇੰਨੇ ਸੋਹਣੇ ਕੱਪੜੇ ਪਾਏ ਹੋਏ ਨੇ, ਇਹਨੂੰ ਇੰਨੀ ਅਕਲ ਨਹੀਂ ਹੈ। ਤੇ ਰਾਜੇ ਨੇ ਬੜਾ ਸਟਾਇਰ ਕੀਤਾ ਉਸਦੇ, ਕਹਿੰਦਾ ਵੀ ਕੀ ਗੱਲ ਤੂੰ ਬੜਾ ਕਮਜ਼ੋਰ ਹੈ ਜਿਹੜਾ ਤੇਰੇ ਕੋਲ ਚੱਲਿਆ ਨਹੀਂ ਜਾਂਦਾ, ਕਿ ਤੇਰੇ 'ਚ ਕੋਈ ਬੁੱਧੀ ਹੈ ਨਹੀਂ ਗੀ ਕਿ ਤੈਨੂੰ ਪਤਾ ਨਹੀਂ ਹੈ ਮੇਰੇ ਮੋਢਿਆਂ 'ਤੇ ਰਾਜਾ ਸਵਾਰ ਹੈ ਤੇ ਮੈਂ ਕਿਵੇਂ ਚੱਲ ਰਿਹਾ। ਹੁਣ ਭਾਵੇਂ ਉਹ ਰਾਜਾ ਬਣ ਗਿਆ ਸੀ ਤੇ ਚੱਲਿਆ ਵੀ ਰਿਸ਼ੀ ਦੇ ਦਰਸ਼ਨਾਂ ਨੂੰ ਸੀ, ਪਰ ਰਾਜਮਦ ਹੁੰਦਾ ਨਾ, ਹੰਕਾਰ ਸੀ ਉਹਦੇ ਅੰਦਰ ਕਿ ਮੈਂ ਰਾਜਾ ਤੇ ਮੈਂ ਕਿਸੇ ਨੂੰ ਕੁਛ ਵੀ ਕਹਿ ਸਕਦਾ। ਸੋ ਉਹਨੇ ਬੜੇ ਮਾੜੇ ਬਚਨ ਇਸ ਰਿਸ਼ੀ ਨੂੰ ਬੋਲੇ। ਹੁਣ ਜੜਭਰਤ ਤਾਂ ਸਾਰਾ ਕੁਝ ਸਮਝਦੇ ਸੀ ਤੇ ਉਹ ਬੋਲਦੇ ਵੀ ਨਹੀਂ ਸੀ ਕਿਸੇ ਨਾਲ, ਚੁੱਪਚਾਪ, ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਤੇ ਉਸ ਤਰ੍ਹਾਂ ਜਦੋਂ ਦੁਬਾਰਾ ਚੱਲਦੇ ਰਹੇ, ਫੇਰ ਛੜੱਪੇ ਜੇ ਮਾਰਦੇ ਤਾਂ ਰਾਜੇ ਨੂੰ ਬਹੁਤ ਗੁੱਸਾ ਚੜ੍ਹਿਆ। ਉਸਨੇ ਕਿਹਾ ਪਾਲਕੀ ਥੱਲੇ ਰੱਖ ਦਿਓ। ਤੇ ਉਹ ਥੱਲੇ ਉਤਰਿਆ ਤੇ ਉਹ ਕਹਿੰਦਾ ਤੈਨੂੰ ਡਰ ਭੌ ਹੈ ਨਹੀਂ ਵੀ ਮੈਂ ਰਾਜਾ ਤੇ ਤੂੰ ਇੱਕ ਮਜ਼ਦੂਰ ਬਣ ਕੇ ਤੇ ਤੂੰ ਮੇਰੀ ਗੱਲ ਹੀ ਨਹੀਂ ਸੁਣ ਰਿਹਾ, ਜਿਵੇਂ ਤੇਰਾ ਜੀਅ ਕਰਦਾ ਉਵੇਂ ਚੱਲ ਰਿਹਾ, ਮੈਂ ਤੇਰਾ ਸਿਰ ਲਾਹ ਦੇਣਾ ਹੁਣੀ। ਤੇ ਉਹਨੇ ਤਲਵਾਰ ਕੱਢ ਲਈ ਤੇ ਤੈਨੂੰ ਬਿਲਕੁਲ ਵੀ ਡਰ ਨਹੀਂ ਹੈ ਮੇਰਾ। ਉਦੋਂ ਫਿਰ ਜੜਭਰਤ ਮੁਸਕਰਾਇਆ ਤੇ ਬੋਲਿਆ ਕਿ ਅੱਜ ਤੂੰ ਰਾਜਾ ਬਣਿਆ ਹੋਇਆ ਹੈ, ਕਦੇ ਮੈਂ ਵੀ ਰਾਜਾ ਸੀ, ਇਸੇ ਤਖਤ 'ਤੇ ਬੈਠਾ ਸੀ ਤੇ ਆਪਣੀ ਸਾਰੀ ਸਟੋਰੀ ਸੁਣਾਈ ਕਿਵੇਂ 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 ਮੇਰੇ ਨਾਲ ਹੋਈ, ਤੇ ਤੂੰ ਤਾਂ ਹਿਰਨ ਦਾ ਬੱਚਾ ਸੀ ਜਿਸ ਨੂੰ ਬਚਾਉਣ ਦੀ ਖਾਤਰ ਮੈਂ ਆਪਣਾ ਜਨਮ ਬਰਬਾਦ ਕਰ ਲਿਆ।
ਤੇ ਤੈਨੂੰ ਤਾਂ ਮੇਰੀ ਸੰਗਤ ਨਾਲ ਇੰਨਾ ਲਾਭ ਪ੍ਰਾਪਤ ਹੋਇਆ ਕਿ ਅੱਜ ਤੂੰ ਰਾਜਾ ਬਣ ਗਿਆ, ਇੰਨਾ ਹੰਕਾਰ ਕਰ ਰਿਹਾ ਹੈ, ਤੈਨੂੰ ਨਹੀਂ ਪਤਾ ਕਿ ਤਨ ਇਹ ਇੱਕ ਦਿਨ ਮਿਟ ਜਾਣਾ ਹੈ, ਤੇਰਾ ਰਾਜ ਭਾਗ ਸਭ ਕੁਝ ਚਲੇ ਜਾਣਾ ਹੈ, ਫਿਰ ਤੂੰ ਵੀ ਮਿੱਟੀ 'ਚ ਮਿਲ ਜਾਣਾ ਹੈ, ਜਿਵੇਂ ਸਾਰੇ ਮੁਰਦਿਆਂ ਦਾ ਹਾਲ ਹੁੰਦਾ ਤੇਰਾ ਹੁੰਦਾ ਹੈ, ਉੱਪਰ ਜਾ ਕੇ ਹਿਸਾਬ ਕਿਤਾਬ ਹੋਣਾ ਹੈ, ਤੇ ਤੂੰ ਰਿਸ਼ੀਆਂ ਮੁਨੀਆਂ ਦੇ ਦਰਸ਼ਨਾਂ ਨੂੰ ਚੱਲਿਆ, ਤੇਰੇ ਅੰਦਰ ਬਿਲਕੁਲ ਵੀ ਨਾ ਕੋਈ ਤਮੀਜ਼ ਹੈ ਗੱਲ ਕਰਨ ਦੀ, ਨਾ ਤੇਰੇ 'ਚ ਨਿਮਰਤਾ ਹੈ, ਤੈਨੂੰ ਆਪਣਾ ਇੰਨਾ ਅਭਿਮਾਨ ਚੜਿਆ ਹੋਇਆ, ਤੈਨੂੰ ਪਿਛਲਾ ਕੁਛ ਯਾਦ ਨਹੀਂ ਹੈ ਕਿ ਤੂੰ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਆਇਆ। ਜਦੋਂ ਇਹ ਸਾਰੀ ਗੱਲ ਸੁਣੀ ਤਾਂ ਉਹ ਤਾਂ ਹੋਸ਼ ਉੱਡ ਗਏ ਰਾਜੇ ਦੇ। ਉਹ ਇਹਦੇ ਚਰਨਾਂ ਦੇ ਵਿੱਚ ਡਿੱਗ ਪਿਆ ਤੇ ਕਹਿੰਦਾ ਜੀ ਮੈਨੂੰ ਹੁਣ ਤੁਸੀਂ ਉਪਦੇਸ਼ ਬਖਸ਼ੋ ਤੇ ਮੇਰੀ ਆਤਮਾ ਦੀ ਕਲਿਆਣ ਹੋ ਸਕੇ। ਤਾਂ ਫਿਰ ਜੜਭਰਤ ਜੀ ਨੇ ਉਸਨੂੰ ਉਪਦੇਸ਼ ਦਿੱਤਾ। ਉਸ ਤੋਂ ਬਾਅਦ ਫਿਰ ਉਹ ਉਜਾਗਰਤਾ ਹੋ ਗਏ ਸੀਗੇ ਕੌਣ ਰਿਸ਼ੀ ਨੇ। ਫਿਰ ਬਹੁਤ ਦੁਨੀਆ ਉਹਨਾਂ ਕੋਲ ਆਉਂਦੀ ਰਹੀ, ਉਹਨਾਂ ਨੇ ਸਾਰਿਆਂ ਨੂੰ ਬਹੁਤ ਪਰਮਾਤਮਾ ਦਾ ਉਪਦੇਸ਼ ਦਿੱਤਾ ਤੇ ਸਮਝਾਇਆ ਕਿ ਇਹ ਜਿਹੜੇ ਪੰਜ ਚੋਰ ਨੇ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਸਾਰਾ ਆਤਮਿਕ ਧਨ ਲੁੱਟ ਲੈਂਦੇ ਨੇ। ਇਸ ਕਰਕੇ ਅੰਤਮ ਸਵਾਸ ਤੱਕ ਵੀ ਕੌਂਸ਼ੀਅਸ ਰਹਿਣਾ ਪੈਂਦਾ ਹੈ। ਇੱਕ ਪੈਰ ਸੱਚਖੰਡ ਦੇ ਵਿੱਚ ਵੀ ਹੋਵੇ ਤਾਂ ਪਿਛਲਾ ਪੈਰ ਵੀ ਇਹ ਵਿਕਾਰ ਖਿੱਚ ਸਕਦੇ ਨੇ। ਜਿਵੇਂ ਬਾਬਾ ਨੰਦ ਸਿੰਘ ਜੀ ਦਾ ਫਰਮਾਨ ਹੈ ਕਿ ਕਦੇ ਵੀ ਬੰਦੇ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਬਸ ਮੈਂ ਤਾਂ ਪਾਰ ਹੈ, ਹੁਣ ਮੈਨੂੰ ਕੋਈ ਖਤਰਾ ਨਹੀਂ ਹੈ। ਇਸ ਕਰਕੇ ਭਗਤ ਕਬੀਰ ਜੀ ਨੇ ਫਰਮਾਇਆ ਹੈ ਕਿ ਅਜੈ ਸੋ ਨਾਮ ਸਮੁੰਦ ਮੈਂ ਕਿਆ ਜਾਣਾ ਕਿਆ ਹੋਏ, ਕਿ ਕਦੇ ਵੀ ਇਹ ਅਭਿਮਾਨ ਨਹੀਂ ਕਰਨਾ ਚਾਹੀਦਾ ਕਿ ਮੈਂ ਤਾਂ ਬਹੁਤ ਜਪ ਤਪ ਵਾਲਾ ਬੰਦਾ, ਮੈਂ ਤਾਂ ਬਸ ਪਾਰ ਹੀ ਪਾਰ ਹੈ। ਤੇ ਹਾਲੇ ਤਾਂ ਆਪਣੀ ਜਿਹੜੀ ਕਿਸ਼ਤੀ ਆ ਸਮੁੰਦਰ ਦੇ ਵਿੱਚ ਹੈ, ਕੀ ਪਤਾ ਅਗਲੀ ਲਹਿਰ ਆਵੇ ਤੇ ਸਾਨੂੰ ਡੋਬ ਦੇਵੇ, ਕੀ ਪਤਾ ਅਸੀਂ ਪਾਰ ਹੋ ਸਕੀਏ ਜਾਂ ਨਾ ਹੋ ਸਕੀਏ। ਸੋ ਵਿਦ ਐਵਰੀ ਬ੍ਰੈਥ ਆਪਾਂ ਨੂੰ ਪਰਮਾਤਮਾ ਦਾ ਨਾਮ ਤਾਂ ਯਾਦ ਰੱਖਣਾ ਹੀ ਚਾਹੀਦਾ ਹੈ, ਪਰ ਆਪਣੇ ਕਰਮਾਂ ਦਾ ਵੀ ਲਈ ਵੀ ਬਹੁਤ ਕੌਂਸ਼ੀਅਸ ਹੋਣਾ ਚਾਹੀਦਾ ਕਿ ਅਸੀਂ ਕਿਸੇ ਦਾ ਦਿਲ ਨਾ ਦੁਖਾ ਦਈਏ, ਅਸੀਂ ਕਿਸੇ ਕੀੜੇ ਪਤੰਗੇ ਨੂੰ ਵੀ ਦੁੱਖ ਨਾ ਦਈਏ। ਕਿਸੇ ਦੀ ਹੱਤਿਆ ਕਰਨੀ ਤਾਂ ਫਿਰ ਬਹੁਤ ਹੀ ਵੱਡਾ ਪਾਪ ਹੈ। ਸੋ ਆਪਣੇ ਜੀਭ ਦੇ ਸਵਾਦਾਂ ਨੂੰ ਕਾਬੂ ਦੇ ਵਿੱਚ ਰੱਖ ਕੇ, ਸਾਰਿਆਂ ਦੇ ਵਿੱਚ ਪਰਮਾਤਮਾ ਦੀ ਜੋਤ ਸਮਝ ਕੇ ਤੇ ਸਾਨੂੰ ਬਹੁਤ ਹੀ ਜਾਗ ਕੇ ਆਪਣਾ ਜੀਵਨ ਬਿਤਾਉਣਾ ਪੈਣਾ ਹੈ। ਨਹੀਂ ਤਾਂ ਫਿਰ ਆਪਣੇ ਕੋਲ ਕਿੰਨੀਆਂ ਇਹ ਸਾਖੀਆਂ ਹਨ, ਇਹ ਸਾਰਾ ਕੁਝ ਸੱਚ ਹੈ, ਇਹ ਸੱਚੀਆਂ ਹੈਪਨਿੰਗਸ ਹਨ। ਸੋ ਜਿਨ੍ਹਾਂ ਤੋਂ ਸਾਨੂੰ ਬਹੁਤ ਸਿੱਖਿਆ ਮਿਲਦੀ ਹੈ ਇਹਨਾਂ ਸਾਖੀਆਂ ਤੋਂ। ਸੋ ਫਿਰ ਇਸ ਤਰ੍ਹਾਂ ਕਰਕੇ ਫਿਰ ਜੜਭਰਤ ਜੀ ਨੇ ਆਪਣਾ ਜੀਵਨ ਇੰਨਾ ਚੰਗਾ ਬਿਤਾਇਆ, ਫਿਰ ਉਹ ਲਿਬਰੇਟ ਹੋ ਗਏ ਤੇ ਪਰਮਾਤਮਾ ਦੇ ਵਿੱਚ ਮਿਲ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।